ਸਟਾਰਟ।
ਆ ਲੈ ਤਾਈ, ਆ ਦੁੱਧ ਪਾਤਾ ਤੈਨੂੰ, ਫੜ।
ਨਹੀਂ ਲਿਆ ਪੁੱਤ। ਅੱਛਾ, ਕਿੰਨਾ ਪਾਇਆ ਪੁੱਤ?
ਤਾਈ, ਮੈਂ ਤਾਂ ਡੋਲੂ ਭਰਤਾ, ਪਿਆ ਸੀ ਵਾਧੂ।
ਅੱਛਾ, ਜਿਉਂਦੀ ਰਹਿ ਧੀਏ, ਮੈਨੂੰ ਤਾਂ ਤੇਰੇ ਤੇ ਬਾਹਲਾ ਹੀ ਤਰਸ ਆਉਂਦਾ ਹੈ, ਸੱਚੀ। ਸਾਰਾ ਦਿਨ ਕੰਮ 'ਚ ਵੜੀ ਰਹਿੰਦੀ ਐ, ਐਡਾ ਗੋਹੇ ਦਾ ਬੱਠਲ ਭਰਿਆ ਹੁੰਦਾ। ਜੀ ਤਾਂ ਕਰਦਾ ਪੁੱਤ ਮੈਂ ਤੇਰੇ ਨਾਲ ਮਦਦ ਕਰਦਾ, ਕੀ ਕਰਾਂ, ਮੈਥੋਂ ਵੀ ਨਹੀਂ ਭਾਰ ਚੱਕਿਆ ਜਾਂਦਾ।
ਨਹੀਂ ਤਾਈ, ਮੈਨੂੰ ਨੀ ਔਖਾ ਲੱਗਦਾ। ਆਹੋ, ਸਾਡੇ ਘਰ ਦੇ ਕੰਮ ਨੇ, ਮੈਂ ਤਾਂ ਚਾਅ ਨਾਲ ਹੀ ਕਰ ਦਿੰਨੀ ਆ। ਹਾਂ।
ਅੱਛਾ ਪੁੱਤ।
ਹੋਰ ਆ ਦੇਖ ਲੈ ਤੂੰ, ਮੇਰਾ ਪੁੱਤ ਜੀਤਾ ਹੈ ਬੈਂਕ 'ਚ ਲੱਗ ਗਿਆ, ਮੇਰੇ ਤੋਂ ਤਾਂ ਉਹੀ ਚਾਅ ਨਹੀਂ ਚੱਕਿਆ ਜਾਂਦਾ, ਮੈਂ ਤਾਂ ਸਾਰਾ ਦਿਨ ਹੀ ਨਹੀਂ ਥੱਕਦੀ ਕੰਮ ਕਰਦੀ।
ਨਹੀਂ, ਮੇਰੀ ਗੱਲ ਸੁਣ ਲੈ, ਸ਼ਰੀਕ ਕਦੇ ਨਹੀਂ ਪੁੱਤ ਬਣਦਾ, ਨਹੀਂ ਉਹ ਤਾਂ ਸ਼ਰੀਕ ਹੀ ਰਹਿੰਦਾ ਹੈ। ਤੂੰ ਹੀ ਬਣਾਈਆਂ ਦਿਓਰ ਨੂੰ ਪੁੱਤ ਕਹੀ ਜਾਂਦੀ ਆ, ਕਦੇ ਨਹੀਂ ਪੁੱਤ ਬਣਦੇ ਹੁੰਦੇ। ਇਹ ਸੱਪ ਦੇ ਬੱਚੇ ਹੁੰਦੇ ਆ, ਆਏ ਨਹੀਂ ਪਤਾ ਸ਼ਰੀਕ ਕਦੋਂ ਡੰਗ ਮਾਰ ਜੇ।
ਨਾ ਨਾ ਤਾਈ, ਇਹੋ ਜਿਹੀਆਂ ਗੱਲਾਂ ਨਾ ਕਰ। ਮੇਰਾ ਪੁੱਤ ਆ ਉਹ, ਮੇਰੇ ਤੋਂ ਦੂਰ ਨਹੀਂ ਹੋ ਸਕਦਾ, ਮੈਂ ਤਾਂ ਉਸ ਨੂੰ ਬਾਹਲੇ ਚਾਅ ਨਾਲ ਪਾਲਿਆ। ਚੱਲ ਚੰਗਾ ਤਾਈ, ਤੂੰ ਜਾ ਕੇ ਚਾਹ ਦੀ ਘੁੱਟ ਕਰ ਲੈ, ਨਾਲੇ ਤਾਇਆ ਉਡੀਕਦਾ ਹੋਊਗਾ।
ਨਹੀਂ ਚੱਲ ਚੰਗਾ, ਵਗ ਜਾਨੀ ਆ।
ਮਨਾ ਤਾਈ ਤਾਂ ਬਾਹਲੀ ਹੀ ਮੋਮੋ ਠਗਣੀ ਆ। ਜੇ ਕਿਤੇ ਇੰਨੀਆਂ ਗੱਲਾਂ ਇਸਨੇ ਕੱਲੀ ਛੋਟੀ ਨਾਲ ਕਰ ਲਈਆਂ, ਉਹ ਤਾਂ ਨਿਆਣੀ ਆ, ਕਿਤੇ ਇਹਦੀਆਂ ਗੱਲਾਂ 'ਚ ਨਾ ਆ ਜੇ। ਮੇਰਾ ਤਾਂ ਬਾਹਲਾ ਹੀ ਦਿਲ ਡਰੀ ਜਾਂਦਾ।